ਇਨੀ ਦਿਨੀ ਪੂਰਾ ਪੰਜਾਬ ਹੀ ਹੜ੍ਹ ਦੀ ਮਾਰ ਝੇਲ ਰਿਹਾ ਹੈ, ਪਰ ਇਹਦੇ ਵਿੱਚ ਕੁਝ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ। ਜੇਕਰ ਗੱਲ ਕਰੀਏ ਪਿੰਡ ਛੀਨੇ ਵਾਲੇ ਚੁੱਗੇ ਦੀ, ਤਾਂ ਇੱਥੋਂ ਦਾ ਇੱਕ ਪਰਿਵਾਰ ਹੈ ਜਿਨੇ ਆਪਣੀ ਕੁੜੀ ਦਾ ਵਿਆਹ ਅਗਲੇ ਮਹੀਨੇ ਰੱਖਿਆ ਸੀ, ਇਸ ਉਮੀਦ ਦੇ ਨਾਲ ਕਿ ਉਹਨਾਂ ਦੀ ਫਸਲ ਵਧੀਆ ਹੋਵੇਗੀ ਅਤੇ ਉਸ ਦੇ ਪੈਸੇ ਆੜ੍ਹਤੀਏ ਕੋਲੋਂ ਲੈ ਕੇ ਉਹ ਆਪਣੀ ਕੁੜੀ ਦਾ ਅਗਲੇ ਮਹੀਨੇ ਵਿਆਹ ਕਰਨਗੇ। ਪਰ ਇਸ ਪਰਿਵਾਰ ਦੀਆਂ ਸਾਰੀਆਂ ਉਮੀਦਾਂ ਤੇ ਉਦੋਂ ਪਾਣੀ ਫਿਰ ਗਿਆ ਜਦ ਹੜ੍ਹ ਵਿੱਚ ਉਹਨਾਂ ਦੀ ਪੂਰੀ ਫਸਲ ਹੀ ਰੁੜ ਗਈ ਅਤੇ ਹੁਣ ਇਹ ਪਰਿਵਾਰ ਸੋਚਾਂ ਵਿੱਚ ਡੁੱਬਿਆ ਹੋਇਆ ਹੈ ਕਿ ਕਿਵੇਂ ਉਹ ਆਪਣੀ ਕੁੜੀ ਦਾ ਵਿਆਹ ਕਰਨਗੇ। ਵਿਆਹ ਵਾਲੀ ਕੁੜੀ ਦੀਆਂ ਅੱਖਾਂ ਵਿੱਚ ਆਏ ਹੰਝੂ ਇਸ ਗੱਲ ਦੀ ਗਵਾਹੀ ਭਰ ਰਹੇ ਨੇ ਕਿ ਉਸ ਦੇ ਪਰਿਵਾਰ ਵਿੱਚ ਕਾਫੀ ਦੁੱਖ ਛਾ ਚੁੱਕਾ ਹੈ।
ਪਿੰਡ ਛੀਨੇ ਵਾਲੇ ਚੱਲਦਾ ਤੋਂ।
ਤੇ ਤੁਹਾਡਾ ਵਿਆਹ ਕਦੋਂ ਦਾ ਸੀ ਕੁੜੀ?
ਦਸਵੇਂ ਮਹੀਨੇ।
ਕੀ ਉਮੀਦਾਂ ਕਿਸ ਤਰ੍ਹਾਂ ਦੀਆਂ ਰੱਖੀਆਂ ਤੁਸੀਂ? ਸੁਪਨੇ ਕਿਸ ਤਰ੍ਹਾਂ ਦੇ ਸੀ ਤੁਹਾਡੇ ਅੱਜ ਜਿਹੜਾ
ਵਾਧੂ ਸੁਪਨੇ ਸੀ ਜੇ ਸਾਰੇ ਬਸ ਪਾਣੀ ਨਾਲ ਰੋੜ ਲਏ।
ਹੈ ਹੈ
ਵਾਧੂ ਸੁਪਨੇ ਸੀ ਜੇ ਸਾਰੇ ਪਾਣੀ ਨਾਲ ਖਰਾਬ ਕਰ।
ਤੇ ਕਿਸ ਤਰ੍ਹਾਂ ਤੁਸੀਂ ਉਹ ਪਾਲੀ ਫਸਲ, ਕਿਸ ਤਰ੍ਹਾਂ ਪਾਲਦੇ?
ਫਸਲ ਅਸੀਂ ਮੇਰੇ ਡੈਡੀ ਨੇ ਇੰਨੇ ਪਿਆਰ ਨਾਲ ਪਾਲੀ ਸੀ ਜੀ, ਜਿਵੇਂ ਸਾਨੂੰ ਪਾਲਦਾ ਉਵੇਂ ਪਾਲੀ ਸੀ ਉਹਨੇ।
ਹੂੰ ਹੂੰ
ਇੰਨਾ ਦਾ ਧਿਆਨ ਰੱਖਿਆ ਸੀ, ਪਰ ਪਾਣੀ ਨੇ ਸਭ ਕੁਝ ਖਤਮ ਕਰ ਸਾਡੀ ਫਸਲ ਦੇ ਨਾਲ ਨਾਲ ਸਾਡੀ ਜ਼ਮੀਨ ਹੀ ਵਿੱਚ ਰੋੜ ਕੇ ਲੈ ਗਿਆ।
ਫਸਲ ਲੈ ਗਿਆ ਰੁੜ ਕੇ।
ਹਾਂਜੀ, ਜਿਹਦੇ ਨਾਲ ਸਾਡੀ ਰੋਟੀ ਚੱਲਦੀ ਸੀ, ਜਿਹਦੇ ਸਿਰ ਤੇ ਅਸੀਂ ਸੀ ਜੇ।
ਉਮੀਦ ਸੀ, ਉਮੀਦ ਸੀ ਕਿ ਕੋਈ ਆਏਗਾ ਕੁਛ, ਹੈ ਨਾ?
ਹਾਂਜੀ, ਸਾਨੂੰ ਸੀ ਜੀ ਉਮੀਦ ਵੀ ਸਾਡੀ ਫਸਲ ਹੋਏਗੀ, ਫਿਰ ਮੇਰਾ ਵਿਆਹ ਵੀ ਹੋ ਜਾਏਗਾ, ਕੋਈ ਖਰਚਾ ਵੀ ਨਹੀਂ ਹੋਣਾ, ਕਰਜ਼ਾ ਵੀ ਨਹੀਂ ਚੜ੍ਹਨਾ, ਪਰ ਹੁਣ ਸਭ ਖਤਮ ਹੋ ਗਿਆ।
ਹੂੰ ਇਹ ਹੋ ਸਕਦਾ ਵੀ ਕਰਜ਼ਾ ਲੈਣਾ ਪਵੇ ਜਾਂ ਕਿਸ ਤਰ੍ਹਾਂ, ਹੈ ਨਾ?
ਹਾਂਜੀ।
ਵਿਆਹ ਦੀਆਂ ਉਮੀਦਾਂ ਤੇ ਸਾਰਾ ਪਾਣੀ ਫਿਰ ਗਿਆ।
ਹਾਂਜੀ, ਸਾਰਾ ਪਾਣੀ ਫੇਰਤਾ।
ਹੂੰ ਹੂੰ
ਇੰਨਾ ਮੇਰੇ ਡੈਡੀ ਨੇ ਪਿਆਰ ਨਾਲ ਫਸਲ ਨੂੰ ਬਸ ਸਾਂਭ ਕੇ ਰੱਖਿਆ ਸੀ, ਜ਼ਮੀਨ ਨੂੰ ਇੰਨੀ ਮਿਹਨਤ ਨਾਲ ਬਣਾਈ ਸੀ ਉਹਨਾਂ ਨੇ।
ਭਰਾ ਹੈਂਡੀਕੈਪ
ਹਾਂਜੀ, ਭਰਾ ਮੇਰਾ ਹੈਂਡੀਕੈਪ ਹੈ ਜੀ।
ਉਹ ਕਰ ਨਹੀਂ ਸਕਦਾ, ਹੈਲਪ ਕੋਈ ਵੀ ਨਹੀਂ ਕਰਦਾ।
ਨਹੀਂ ਜੀ, ਨਹੀਂ।
ਤੁਸੀਂ ਕਰਾਉਂਦੇ ਸੀ ਹੈਲਪ?
ਹਾਂਜੀ।
ਤੁਸੀਂ ਕਰਾਉਂਦੇ ਸੀ ਨਾਲ?
ਹਾਂਜੀ, ਅਸੀਂ ਆਪ ਖੇਤ ਜਾਂਦੇ ਸੀ ਜੀ, ਮੇਰੀ ਮੰਮੀ ਸੀ, ਡੈਡੀ, ਅਸੀਂ ਤਿੰਨੋਂ ਹੀ।
ਪੂਰਾ ਪਰਿਵਾਰ ਹੀ ਪਾਲ ਰਿਹਾ ਸੀ ਫਸਲ।
ਹਾਂਜੀ। ਹਾਂਜੀ ਹਾਂਜੀ।
ਠੀਕ। ਹੁਣ ਕੋਈ ਉਮੀਦ ਨਹੀਂ ਰਹੀ
ਨਹੀਂ, ਹੁਣ ਨਹੀਂ ਕੋਈ ਉਮੀਦ ਰਹੀ।
ਵੀ ਦੁਬਾਰਾ ਜ਼ਮੀਨਾਂ ਬਣ ਸਕਣ, ਨਹੀਂ ਉਮੀਦ ਰਹੀ।
ਨਹੀਂ, ਦਰਿਆ ਨੇ ਵਿੱਚੇ ਲੈ ਲਈ ਆਪਦੇ ਹੀ।
ਹੂੰ ਹੂੰ
ਪਾਣੀ ਨੇ ਸਾਰੀ ਰੋੜ ਤੇ ਸਾਡੀ ਸਾਰੀ ਜ਼ਮੀਨ ਡਿੱਗ ਪਈ। ਸਾਡੇ ਦੋ ਕਿੱਲੇ ਜ਼ਮੀਨ ਸੀ ਜੀ, ਜਿਹਦੇ ਤੋਂ ਸਾਡੀ ਰੋਟੀ ਚੱਲਦੀ ਸੀ ਜੀ, ਅਸੀਂ ਰੋਟੀ ਖਾਂਦੇ ਸੀ ਜੀ।
ਰੋਟੀ ਤੋਂ ਵੀ ਆਵਾਜਾਈ ਹੋ ਗਈ ਕਿਸ ਤਰ੍ਹਾਂ?
ਹੁਣ ਸਾਨੂੰ ਕੋਈ ਉਮੀਦ ਨਹੀਂ ਵੀ ਅਸੀਂ ਰੋਟੀ ਕਿੱਥੋਂ ਖਾਵਾਂਗੇ, ਕਿੱਥੇ ਜਾਵਾਂਗੇ।
ਹੂੰ ਕੋਈ ਹੋਰ ਕੰਮ ਕਾਰ ਵੀ ਨਹੀਂ?
ਨਹੀਂ ਜੀ, ਹੋਰ ਕੀ, ਬਸ ਜ਼ਮੀਨ ਸੀ ਜੀ ਜਿਹਦੇ ਸਿਰ ਤੇ ਅਸੀਂ ਵੀ ਸੀ ਜੀ।
ਹਮ ਜ਼ਮੀਨ ਤੋਂ ਸੀ ਜਿੱਥੋਂ ਆਉਣਾ ਸੀ ਕੁਛ।
ਹਾਂਜੀ।
ਠੀਕ।
ਵੀ ਫਸਲ ਆਏਗੀ ਤੇ ਅਸੀਂ ਕੁਛ ਹੋ ਜਾਏ, ਸਾਡਾ ਖਾਣ ਪੀਣ ਦਾ ਸੀ ਤਾਂ ਜੋ ਵੀ ਹੈ।
ਹਾਂ।
ਮੇਰਾ ਨਾਮ ਮਾਣੋ ਬਾਈ।
ਹਾਂਜੀ।
ਮਾਣੋ ਬਾਈ।
ਮਾਣੋ ਬਾਈ, ਕਿੱਥੇ ਰਹਿੰਦੇ ਹੋ ਤੁਸੀਂ?
ਛੀਨੇ ਵਾਲੇ ਚੁੱਗੇ।
ਛੀਨੇ ਵਾਲੇ ਝੁੱਗੇ।
ਹਾਂਜੀ।
ਜਿਹੜੀ ਫਸਲਾਂ ਨੇ ਤੁਹਾਡੀਆਂ ਕਿਸ ਤਰ੍ਹਾਂ ਜਿਹੜੀਆਂ ਹਨਾ ਹੜ੍ਹ ਨੇ ਜਿਹੜੀਆਂ ਆਪਣੇ ਚਪੇਟ ਵਿੱਚ ਲੈ ਲਈਆਂ, ਹੁਣ ਤੁਸੀਂ
ਹਾਂਜੀ, ਹੜ੍ਹ ਦੇ ਆ ਪਾਣੀ ਆਣ ਕਰ ਫਸਲਾਂ ਵੀ ਰੁੜ ਗਈਆਂ ਤੇ ਪੈਲੀ ਵੀ ਦਰਿਆ ਦੇ ਲੁੜ ਗਈ ਏ।
ਚਪੇਟ 'ਚ ਲੈ ਲਈ। ਕਿੰਨੀ ਪੈਲੀ ਸੀ ਜਿਹੜੀ ਚਪੇਟ ਆਪਣੇ, ਉਹ ਵੀ ਦਰਿਆ ਨੇ ਖਿੱਚ ਲਈ ਆਪਣੇ।
ਹਾਂ, ਚਪੇਟ 'ਚ। ਦੋ ਕਿੱਲੇ ਸੀ। ਹਾਂ, ਉਹ ਵੀ ਦਰਿਆ ਨੇ ਖਿੱਚ ਲਈ।
ਕੀ ਉਮੀਦਾਂ ਸੀ ਤੁਸੀਂ ਬਣਾ ਲਾ ਕੇ ਬੈਠੇ ਸੀਗੇ?
ਅਸੀਂ ਮਿਹਨਤ ਲਾ ਕੇ ਬੈਠੇ ਸੀ ਵਿੱਚ ਫਸਲਾਂ ਹੋਣਗੀਆਂ ਤੇ ਫਸਲਾਂ ਦੇ ਆੜ੍ਹਤੀ ਤੋਂ ਲੈ ਕੇ ਲੜਕੀ ਦਾ ਵਿਆਹ ਰੱਖਿਆ ਸੀ ਦਸਵੇਂ ਮਹੀਨੇ ਦਾ, ਤੇ ਉਹ ਨਹੀਂ ਸਾਡੇ ਸੁਪਨੇ ਪੂਰੇ ਹੋਏ।
ਹਾਂ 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 ਹਾਂਜੀ। ਹੂੰ ਹੂੰ
ਉਹ ਸਾਡੇ ਸੁਪਨੇ ਡੁੱਬ ਚੁੱਕੇ ਨੇ।
ਹੂੰ ਹੂੰ
ਹੁਣ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਤੇ ਅਸੀਂ ਮੁੰਡਾ ਹੈਂਡੀਕੈਪ ਹੈ, ਉਹਨੂੰ ਪਾਲਣ ਪੋਸ਼ਣ ਬੜਾ ਔਖਾ ਸਾਨੂੰ, ਤੇ ਹੁਣ ਵਿਆਹ ਵੀ ਸਾਨੂੰ ਨਹੀਂ ਦਿਸਦਾ ਵੀ ਅਸੀਂ ਹੁਣ ਕਿਵੇਂ ਕਰੀਏ।
ਹੂੰ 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 ਹੂੰ
ਤੇ ਕੋਈ ਦਾਨੀ ਵੀਰ ਕੋਈ ਮਦਦ ਕੀਤੀ ਜਾਵੇ ਸਾਡੀ।
ਧੀ ਦਾ ਵਿਆਹ ਹੋ ਸਕੇ।
ਹਾਂਜੀ।
ਅੱਛਾ, ਹੁਣ ਕਿਸ ਤਰ੍ਹਾਂ ਸਾਰੀ ਉਮੀਦਾਂ ਦੀ ਪਾਣੀ ਫਿਰ ਗਿਆ ਤੁਹਾਡੀ,
ਹਾਂਜੀ, ਸਾਰੇ ਸਾਡੀ ਉਮੀਦਾਂ ਤੇ ਸਾਰੇ ਪਾਣੀ ਫਿਰ ਗਏ, ਕੁਛ ਨਹੀਂ ਸਾਡੇ ਕੋਲ ਰਹਿ ਗਿਆ, ਬਸ ਇਕੱਲਾ ਘਰ ਹੀ ਹੈਗਾ ਸਾਡੇ ਕੋਲ।
ਘਰ ਹੀ ਰਹਿ ਗਿਆ।
ਹਾਂਜੀ।
ਹੂੰ ਰੋਟੀ ਤੋਂ ਵੀ ਮੁਥਾਜ ਹੋ ਗਏ ਤੁਸੀਂ।
ਹਾਂ ਹਾਂ, ਰੋਟੀ ਤੋਂ ਵੀ ਮੁਹਤਾਜ ਹੈਗੇ ਆ।
ਹੂੰ
ਇੱਕ ਸੀ ਸਾਡਾ ਕਰਨ ਵਾਲਾ, ਇਹਨਾਂ ਦਾ ਪਿਤਾ ਜੀ, ਉਹ ਵੀ ਹੁਣ ਪਰੇਸ਼ਾਨ ਹੈਗਾ।
ਦਿਮਾਗ ਤੇ ਡਿਪਰੈਸ਼ਨ ਹੈ, ਡਿਪਰੈਸ਼ਨ ਚ ਕਿਸ ਤਰ੍ਹਾਂ ਦੀ ਟੈਨਸ਼ਨ ਚ?
ਹਾਂਜੀ। ਇਹੋ ਵੀ ਸਾਰੇ ਹੀ ਫਸਲ ਵੀ ਰੁੜ ਗਈ, ਪੈਲੀ ਵੀ ਰੁੜ ਗਈ, ਵੀ ਹੁਣ ਕੀ ਕਰਾਂਗੇ, ਕੀ ਖਾਵਾਂਗੇ।
ਹੂੰ ਕਿਸ ਤਰ੍ਹਾਂ ਪੁੱਤਾਂ ਵਾਂਗੂ ਪਾਲਦੇ ਸੀ ਫਸਲ ਤੁਸੀਂ?
ਬੜੇ ਬੱਚਿਆਂ ਵਾਂਗੂ ਪਾਲਦੇ ਸੀ ਤੇ ਕਦੋਂ ਆਉਣ ਦੀ ਮਿਹਨਤ ਸੀ, ਉਦੋਂ ਹੜ੍ਹਾਂ ਦੀ ਚਪੇਟ ਚ ਆ ਗਏ।
ਹੂੰ ਹੂੰ ਹੂੰ
ਤੇ ਹੁਣ ਸਾਨੂੰ ਕੁਛ ਨਹੀਂ ਦਿਸਦਾ, ਨਾ ਸਾਨੂੰ ਪੈਲੀ ਦੀ ਮਿਹਨਤ ਹੈ, ਨਾ ਸਾਨੂੰ ਫਸਲ ਦੀ ਮਿਹਨਤ ਹੈ।
ਹੂੰ ਹੂੰ
ਤੇ ਇਹੀਓ ਮਿਹਨਤ ਹੈਗੀ ਸਾਨੂੰ ਵੀ ਸਾਡੇ ਦਾਨੀ ਵੀਰ ਨੇ ਕਿਹੜੇ, ਉਹ ਸਾਡੀ ਮਦਦ ਕੀਤੀ ਜਾਵੇ, ਲੜਕੀ ਦਾ ਵਿਆਹ ਵੀ ਹੋ ਜਾਵੇ ਤੇ ਬੱਚਾ ਸਾਡੇ ਕੋਲ ਹੈਂਡੀਕੈਪ, ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ।
ਜਵਾਬ। ਹੂੰ ਠੀਕ।
ਹਾਂਜੀ।
ਮੈਂ ਕਿੱਥੋਂ ਦੇ ਰਹਿਣ ਵਾਲੇ?
ਬਿੱਟੂ ਸਿੰਘ ਨਾਮ ਮੇਰਾ, ਪਿੰਡ ਛੀਨਲ ਜੁਗੇ ਫਿਰੋਜ਼ਪੁਰ ਤੋਂ।
ਹਾਂਜੀ। ਹੂੰ ਹੂੰ
ਸਾਡੀ ਫਸਲ ਤਾਂ ਖਰਾਬ ਹੋਈ ਹੋਈ, ਨਾਲ ਜ਼ਮੀਨ ਵੀ ਲੁੜ ਗਈ,
ਹੂੰ ਹੂੰ
ਜੋ ਉਮੀਦਾਂ ਸਭ ਖਤਮ ਹੋ ਗਈ।
ਧੀ ਦਾ ਵਿਆਹ ਵੀ ਰੱਖਿਆ ਹੈ।
ਹਾਂਜੀ,
ਕਦੋਂ ਦਾ ਵਿਆਹ ਸੀ ਤੇ ਕੀ ਸੁਪਨੇ ਸੀ ਤੁਹਾਡੇ?
ਦਸਵੇਂ ਮਹੀਨੇ ਦੇ ਰੱਖਿਆ ਸੀ ਵਿਆਹ,
ਹੂੰ ਹੂੰ
ਪਰ ਨਹੀਂ ਹੁਣ ਹੋਣਾ।
ਕੀ ਸੁਪਨੇ ਸੀ ਤੁਹਾਡੇ, ਕਿਸ ਤਰ੍ਹਾਂ ਦੇ ਸੁਪਨੇ ਸੀਗੇ? ਕੋਈ ਵਿਆਹ ਕਰਾਂਗੇ, ਕੀ ਆੜ੍ਹਤੀਏ ਤੋਂ ਫੜ ਕੇ ਕਰਾਂਗੇ, ਕਿਸ ਤਰ੍ਹਾਂ ਕਰਾਂਗੇ?
ਹਾਂਜੀ, ਕੋਈ ਆੜ੍ਹਤੀ ਕਰਜ਼ਾ ਲੈ ਕੇ ਵਿਆਹ ਕਰਾਂਗੇ, ਫਸਲ ਦੇ ਦਿਆਂਗੇ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਹਾਂ। ਕੀ ਦਰਿਆ ਤੁਹਾਡੀ ਜ਼ਮੀਨ ਸਾਰੀ ਲੈ ਗਿਆ ਰੋੜ ਕੇ?
ਸਾਰੀ ਸਾਰੀ ਲੈ ਗਿਆ, ਸਭ ਖਤਮ ਹੋ ਗਿਆ।
ਸਾਰੀ ਰੁੜ ਗਈ, ਨਹੀਂ ਹੁਣ ਰਿਹਾ ਕੋਈ ਆਸਰਾ, ਕੋਈ ਸਹਾਰਾ ਕਿਸੇ ਦਾ,
ਨਹੀਂ ਜੀ, ਕੁਛ ਨਹੀਂ। ਸਰ ਸਰਕਾਰਾਂ ਅੱਗੇ ਇਹੋ ਬੇਨਤੀ ਹੈ ਵੀ ਕੁਛ ਸਾਡੀ ਮਦਦ ਕੀਤੀ ਜਾਵੇ।
ਖਤਮ ਹੋ। ਹਾਂ ਹਾਂ ਧੀ ਦਾ ਵਿਆਹ ਵੀ ਹੋ ਸਕੇ।
ਹਾਂਜੀ ਹਾਂਜੀ,
ਠੀਕ।
ਬਹੁਤ ਮੁਸ਼ਕਲ 'ਚ ਹਾਂ ਅਸੀਂ।
ਕਿਸ ਤਰ੍ਹਾਂ ਪੁ- ਪਾਲੀ ਸੀ ਫਸਲ ਜਿਹੜੀ?
ਬਹੁਤ ਹੀ ਵਧੀਆ ਚੰਗੀ ਪਾਲੀ ਸੀ ਫਸਲ ਪੁੱਤਾਂ ਵਾਂਗੂ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਬੜੀ ਮਿਹਨਤ ਕੀਤੀ,
ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਫਸਲ ਖਰਾਬ ਹੋ ਗਈ, ਬਾਕੀ ਜ਼ਮੀਨ ਵੀ ਰੁੜ ਗਈ।
ਜ਼ਮੀਨ ਵੀ ਖਤਮ ਹੋ ਗਈ।
ਹਾਂਜੀ।
ਠੀਕ ਹੈ।
ਹੁਣ ਕੀ ਕਰਾਂਗੇ ਅਸੀਂ ਤੇ ਕੀ ਖਾਵਾਂਗੇ?
ਹੂੰ ਹੂੰ
ਇਹੋ ਸਾਡੀ ਮੇਨ ਸੀ, ਆਸਰਾ ਸੀ ਮੇਨ ਦਾ, ਪਰ ਨਹੀਂ, ਉਹ ਵੀ ਖਤਮ ਹੋ ਗਈ।
ਮੁੰਡਾ ਵੀ ਹੈਂਡੀਕੈਪ?
ਬਸ ਜੀ।
ਬੱਚਾ ਤੁਹਾਡਾ ਹੈਂਡੀਕੈਪ?
ਹੈਂਡੀਕੈਪ ਬੱਚਾ, ਕੀ ਕੀਤਾ ਜਾ ਸਕਦਾ? ਉਹ ਮਾਲਕ ਦੀ ਮਿਹਰ,
ਹਾਂ ਹਾਂ
ਉਹ ਹੀ ਕਰੇਗਾ ਜੋ ਕਰੇਗਾ। ਸਰਕਾਰਾਂ ਤਾਂ ਸਾਡੇ ਤੋਂ ਦੂਰ ਪਹੁੰਚ ਗਈਆਂ।
ਹਾਂ ਹਾਂ।
ਹਾਂਜੀ।
ਹੁਣ ਮੰਗ ਹੈ ਕੋਈ ਅਹ, ਧੀ ਦੀ ਹੈਲਪ ਕੀਤੀ ਜਾਵੇ।
ਕੋਈ ਵੀਰ, ਦਾਨੀ ਵੀਰ, ਕੋਈ ਸਰਕਾਰਾਂ ਨੇ ਤਾਂ ਕੀ ਹੈਲਪ ਕਰਨੀ, ਕੋਈ ਦਾਨੀ ਵੀਰ ਕਰ ਸਕਦਾ ਸਾਡੀ ਹੈਲਪ।
ਹੈਲਪ ਕੀਤੀ ਜਾਵੇ ਧੀ।
ਹਾਂਜੀ।
ਠੀਕ।